ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਥਿਤੀ ਗਉੜੀ ਮਹਲਾ ਪੰਜਵਾਂ। ਸ਼ਲੋਕ। ਦੁਖ ਬਿਨਸੇ ਸਹਸਾ ਗਇਓ, ਸ਼ਰਨ ਗਈ ਹਰਿ ਰਾਏ। ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਜਿਸ ਨੇ ਵਾਹਿਗੁਰੂ ਪਾਤਸ਼ਾਹ ਦੀ ਸ਼ਰਨ ਫੜੀ ਹੈ, ਉਸ ਦੇ ਦੁੱਖ ਮੁੱਕ ਗਏ ਹਨ, ਉਸ ਦਾ ਤੌਖਲਾ ਦੂਰ ਹੋ ਗਿਆ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪਰਮਾਤਮਾ ਦੇ ਗੁਣ ਗਾ ਕੇ ਉਸ ਨੇ ਮੂੰਹ ਮੰਗੀ ਮੁਰਾਦ ਹਾਸਲ ਕਰ ਲਈ ਹੈ। ਪੌੜੀ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ। ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਕਿਲਬਿਖ ਕਾਟੈ ਹੋਏ ਨਿਰਮਲਾ, ਜਨਮ ਜਨਮ ਮਲ ਜਾਏ। ਹਲਤ ਪਲਤ ਮੁਖ ਊਜਲਾ, ਨਾ ਪੋਹੈ ਤਿਸ ਮਾਏ। ਸੋ ਸੁਰਤਾ ਸੋ ਬੈਸਨੋ, ਸੋ ਗਿਆਨੀ ਧਨਵੰਤ। ਸੋ ਸੂਰਾ ਕੁਲਵੰਤ ਸੋਇ, ਜਿਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੈ ਰਵਾਲ। ਭਾਵੇਂ ਕੋਈ ਪ੍ਰਭੂ ਨੂੰ ਗਾਵੇ, ਭਾਵੇਂ ਕੋਈ ਉਸ ਦਾ ਨਾਮ ਸੁਣਦਾ ਹੋਵੇ, ਭਾਵੇਂ ਕੋਈ ਉਸ ਬਾਰੇ ਚਿੰਤਨ ਕਰਦਾ ਹੈ, ਭਾਵੇਂ ਕੋਈ ਉਪਦੇਸ਼ ਕਰਦਾ ਹੋਵੇ, ਭਾਵੇਂ ਕੋਈ ਉਸ ਦੇ ਨਾਮ ਦਾ ਅਭਿਆਸ ਕਰਦਾ ਹੋਵੇ, ਉਸ ਦਾ ਉੱਧਾਰ ਹੋ ਜਾਂਦਾ ਹੈ। ਉਹ ਪਾਪਾਂ ਨੂੰ ਕੱਟ ਕੇ ਪਵਿੱਤਰ ਹੋ ਜਾਂਦਾ ਹੈ ਤੇ ਉਸ ਦੇ ਅਨੇਕਾਂ ਜਨਮਾਂ ਦੀ ਮੈਲ ਦੂਰ ਹੋ ਜਾਂਦੀ ਹੈ। ਉਸ ਦਾ ਲੋਕ ਪਰਲੋਕ ਵਿੱਚ ਮੂੰਹ ਰੋਸ਼ਨ ਹੁੰਦਾ ਹੈ। ਉਸ ਉੱਪਰ ਮਾਇਆ ਜ਼ੋਰ ਨਹੀਂ ਪਾਉਂਦੀ, ਜਿਸ ਨੇ ਭਗਵਾਨ ਦਾ ਭਜਨ ਕੀਤਾ ਹੈ। ਅਸਲ ਵਿੱਚ ਉਹੀ ਸੁਰਤ ਜੋੜਨ ਵਾਲਾ ਹੈ, ਉਹੀ ਸੁੱਚੇ ਆਚਰਣ ਵਾਲਾ ਭਗਤ ਹੈ, ਉਹ ਗਿਆਨਵਾਨ ਹੈ, ਉਹੀ ਧਨਵਾਨ ਹੈ, ਉਹੀ ਸੂਰਮਾ ਹੈ, ਉਹ ਉੱਚੇ ਖਾਨਦਾਨ ਵਾਲਾ ਹੈ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ ਤੇ ਚੰਡਾਲ ਆਦਿ ਇਹ ਸਾਰੇ ਪ੍ਰਭੂ ਨੂੰ ਸਿਮਰ ਕੇ ਮੁਕਤ ਹੋ ਗਏ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਜਾਣ ਲਿਆ ਹੈ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।